ਵੇਖ ਜੋਬਨ, ਮੈਂ ਤੇ ਇਹ ਚਾਹੁੰਦੀ ਸੀ ਵੀ ਪੁੱਤ ਤੂੰ ਇੱਥੇ ਆ ਜਾਂਦਾ। ਹੁਣ ਇੱਥੇ ਡੈਡੀ ਤੇਰੇ ਬਾਹਰ ਜਾਂਦੇ ਆ, ਸੌ ਜੀ ਨੂੰ ਮਿਲਦੇ ਆ, ਮਨ ਹੋਰ ਹੋਰ ਹੋ ਜਾਂਦਾ ਵਾ। ਉੱਥੇ ਸਾਰੇ ਨਵੇਂ ਜੀ ਆ, ਕਿਹਦੇ ਲਾਗੇ ਖਲੋਣਗੇ, ਕਿਹਦੇ ਨਾਲ ਗੱਲਬਾਤ ਕਰਨਗੇ?
ਜੀ, ਤੁਸੀਂ ਫਿਕਰ ਕਿਹੜੀ ਗੱਲ ਦੀ ਕਰਦੇ ਜੀ? ਅਸੀਂ ਕਿਹੜਾ ਰੋਕਦੇ ਆ ਵੀ ਤੁਸੀਂ ਇੱਥੇ ਨਾ ਰਹੋ। ਤੁਸੀਂ ਸਾਡੇ ਨਾਲ ਤੇ ਚੱਲੋ ਇੱਕ ਵਾਰੀ। ਜਦੋਂ ਵੀ ਤੁਹਾਡਾ ਦਿਲ ਕਰੇਗਾ, ਤੁਸੀਂ ਇੱਥੇ ਆ ਜਾਇਆ ਕਰੋ। ਬਾਕੀ ਰਹੀ ਗੱਲ ਜੀ ਲੱਗਣ ਦੀ, ਉੱਥੇ ਵੀ ਤੇ ਤੁਹਾਡੇ ਬਹੁਤ ਸਾਰੇ ਜਣੇ ਵਾਕਫ ਹੋ ਹੀ ਜਾਣੇ ਆ।
ਮੇਰੀ ਗੱਲ ਸੁਣੋ ਇੱਕ ਮਿੰਟ।
ਲੋ ਅਸੀਂ ਉੱਥੇ ਰਹਿੰਦੇ ਰਹੇ, ਇਹ ਇੱਥੇ ਮਗਰ ਰਹੇ ਤੇ ਫਿਰ ਕੀ ਫਾਇਦਾ?
ਨਹੀਂ ਨਹੀਂ, ਕੋਈ ਨਹੀਂ, ਤੇ ਬਹਿ ਕੇ ਗੱਲ ਕਰਨੀ ਆ, ਫਿਰ ਪੁੱਛ ਲੈਂਦੇ ਇਹਨਾਂ ਨੂੰ ਵੀ ਤੇ ਤੁਹਾਨੂੰ ਪੁੱਛ ਲੈਂਦੇ ਕੀ ਆਉਂਦਾ।
ਆ ਜਾਓ ਫਿਰ, ਆ ਜਾਓ ਫਿਰ, ਆ ਜਾਓ, ਹੈਂ, ਆ ਜਾਓ।
ਚਲੋ ਠੀਕ।
ਠੀਕ।